ਅਸੀਂ ਉਹਨਾਂ ਨੂੰ ਕਿਹਾ, ਮੈਂ ਬਥੇਰਾ ਕਿਹਾ, ਖੱਟਰ ਸਾਹਿਬ ਮੁੱਖ ਮੰਤਰੀ ਸੀ ਉਦੋਂ, ਉਦੋਂ ਵੀ ਮੈਂ ਕਹਿੰਦਾ ਰਿਹਾ ਵੀ ਮੈਂ ਕਿਹਾ ਪਾਣੀ ਹੈ ਹੀ ਨਹੀਂ, ਅਸੀਂ ਦੇ ਕਿੱਥੋਂ ਦਈਏ? ਕਹਿੰਦੇ ਚੱਲ ਕੋਈ ਨਹੀਂ, ਪਾਣੀ ਬਾਅਦ ਦੇਖ ਲਾਂਗੇ, ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਨਹਿਰ 'ਚ ਜੂਸ ਛੱਡੋਗੇ ਜਦੋਂ ਪਾਣੀ ਹੈ ਨਹੀਂ? ਕਹਿੰਦੇ ਹੱਲ ਦੱਸੋ। ਮੈਂ ਕਿਹਾ ਹੱਲ ਇਹਦਾ ਇਹਦੇ ਨਾਂ 'ਚ ਹੀ ਹੈ, ਐਸ ਵਾਈ ਐਲ ਨੂੰ ਵਾਈ ਐਸ ਐਲ ਕਰ ਲਓ। ਕਹਿੰਦੇ ਕੀ ਮਤਲਬ? ਮੈਂ ਕਿਹਾ ਤੁਸੀਂ ਸਤਲੁਜ ਤੋਂ ਜਮਨਾ ਲਿੰਕ ਕਰ ਰਹੇ ਹੋ ਵੀ ਸਤਲੁਜ ਤੋਂ ਪਾਣੀ ਲੈ ਕੇ ਵਾਇਆ ਹਰਿਆਣਾ ਯਮਨਾ 'ਚ। ਮੈਂ ਕਿਹਾ ਯਮਨਾ ਤਾਂ ਪਹਿਲਾਂ ਹੀ ਡੋਬ ਦਿੰਦੀ ਹੈ, ਬੰਗਾਲ ਨੂੰ ਡੋਬ ਦਿੰਦੀ ਹੈ, ਬਿਹਾਰ ਨੂੰ ਡੋਬ ਦਿੰਦੀ ਹੈ, ਬੰਗਲਾਦੇਸ਼ ਤੱਕ ਜਿਹੜੀ ਹੈ ਯਮਨਾ ਡੋਬਦੀ ਤੁਰੀ ਜਾਂਦੀ ਹੈ। ਮੈਂ ਕਿਹਾ ਯਮਨਾ ਸਤਲੁਜ ਕਰੋ, ਵਾਈ ਐਸ ਐਲ। ਸੋ ਨੀਤੀ ਆਯੋਗ ਦੀ ਚੌਵੀ ਤਰੀਕ ਨੂੰ ਬੈਠਕ ਹੈ, ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਥੇ ਜਾਣਗੇ, ਮੈਂ ਵੀ ਜਾਊਂਗਾ ਔਰ ਪੂਰਾ ਪੱਖ ਇਹ ਰੱਖੂੰਗਾ ਕਿ ਜੀ ਇਹਦਾ ਪੁਨਰਗਠਨ ਕਰੋ। ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ, ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ, ਹੁਣ ਦੇ ਹਿਸਾਬ ਨਾਲ ਪਾਣੀ ਮਿਣੋ ਨਾ, ਪਾਣੀ ਦੀ ਗਿਣਤੀ ਮਿਣਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿਹਨੂੰ ਕਿੰਨੇ ਪਰਸੈਂਟ ਬਣਦਾ। ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ, ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਣ ਤੋਂ, ਪੱਖਾ ਇੰਜਣ ਤੋਂ ਉੱਚਾ ਹੁੰਦਾ ਸੀ, ਟੋਆ ਵੀ ਨਹੀਂ ਪੱਟਣਾ ਪੈਂਦਾ ਸੀ, ਇੰਨਾ ਪਾਣੀ ਉੱਪਰ ਸੀ। ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ, ਸੱਤ ਸੌ ਫੁੱਟ ਤੇ ਛੇ ਸੌ ਫੁੱਟ ਤੇ ਪਾਣੀ ਚਲਿਆ ਗਿਆ। ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ, ਦੁਬਾਰਾ ਕਰੋ ਹਿਸਾਬ ਕਿਤਾਬ। ਇੰਟਰਨੈਸ਼ਨਲ ਰੂਲ ਵੀ ਹੈ, ਹਰ ਪੱਚੀ ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ। ਇੱਥੇ ਹੋਇਆ ਹੀ ਨਹੀਂ, ਨਾ ਐਸ ਵਾਈ ਐਲ ਦਾ ਹੋਇਆ, ਇੱਕ ਵਾਰੀ ਬਣਾਤੀ ਬਣਾਤਾ ਬਹੁਤ ਜੀ, ਉਸ ਤੋਂ ਬਾਅਦ ਕਹਿੰਦੇ ਸਾਡਾ। ਅਸੀਂ ਉਹਨਾਂ ਨੂੰ ਕਿਹਾ, ਮੈਂ ਬਥੇਰਾ ਕਿਹਾ, ਖੱਟਰ ਸਾਹਿਬ ਮੁੱਖ ਮੰਤਰੀ ਸੀ ਉਦੋਂ, ਉਦੋਂ ਵੀ ਮੈਂ ਕਹਿੰਦਾ ਰਿਹਾ ਵੀ ਮੈਂ ਕਿਹਾ ਪਾਣੀ ਹੈ ਹੀ ਨਹੀਂ, ਅਸੀਂ ਦੇ ਕਿੱਥੋਂ ਦਈਏ? ਕਹਿੰਦੇ ਚੱਲ ਕੋਈ ਨਹੀਂ, ਪਾਣੀ ਬਾਅਦ ਦੇਖ ਲਾਂਗੇ, ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਨਹਿਰ 'ਚ ਜੂਸ ਛੱਡੋਗੇ ਜਦੋਂ ਪਾਣੀ ਹੈ ਨਹੀਂ? ਨਹਿਰ ਕਾਹਦੇ ਵਾਸਤੇ? ਕਹਿੰਦੇ ਨਹਿਰ ਬਣਾ ਦਿਓ, ਬਾਕੀ ਪਾਣੀ ਬਾਅਦ। ਨਹਿਰ ਪਾਣੀ ਵਾਸਤੇ ਬਣਾਈ ਜਾਂਦੀ ਹੈ, ਨਹਿਰ 'ਚ ਕੀ ਛੱਡੋਗੇ? ਮੈਂ ਕਿਹਾ ਮੈਂ ਪਾਣੀ ਇਹ ਨਹੀਂ ਬਣਨੀ। ਕਹਿੰਦੇ ਹੱਲ ਦੱਸੋ। ਮੈਂ ਕਿਹਾ ਹੱਲ ਇਹਦਾ ਇਹਦੇ ਨਾਂ 'ਚ ਹੀ ਹੈ, ਐਸ ਵਾਈ ਐਲ ਨੂੰ ਵਾਈ ਐਸ ਐਲ ਕਰ ਲਓ। ਕਹਿੰਦੇ ਕੀ ਮਤਲਬ? ਮੈਂ ਕਿਹਾ ਤੁਸੀਂ ਸਤਲੁਜ ਤੋਂ ਜਮਨਾ ਲਿੰਕ ਕਰ ਰਹੇ ਹੋ ਵੀ ਸਤਲੁਜ ਤੋਂ ਪਾਣੀ ਲੈ ਕੇ ਵਾਇਆ ਹਰਿਆਣਾ ਯਮਨਾ 'ਚ। ਮੈਂ ਕਿਹਾ ਯਮਨਾ ਤਾਂ ਪਹਿਲਾਂ ਹੀ ਡੋਬ ਦਿੰਦੀ ਹੈ, ਬੰਗਾਲ ਨੂੰ ਡੋਬ ਦਿੰਦੀ ਹੈ, ਬਿਹਾਰ ਨੂੰ ਡੋਬ ਦਿੰਦੀ ਹੈ, ਬੰਗਲਾਦੇਸ਼ ਤੱਕ ਜਿਹੜੀ ਹੈ ਯਮਨਾ ਡੋਬਦੀ ਤੁਰੀ ਜਾਂਦੀ ਹੈ। ਮੈਂ ਕਿਹਾ ਯਮਨਾ ਸਤਲੁਜ ਕਰੋ, ਵਾਈ ਐਸ ਐਲ। ਯਮਨਾ ਚੋਂ ਪਾਣੀ ਲੈ ਲਓ, ਹਰਿਆਣੇ ਨੂੰ ਪਾਣੀ ਦੇ ਦਿਓ, ਜਿੰਨਾ ਬਚ ਗਿਆ ਸਤਲੁਜ ਚ ਪਾ ਦਿਓ। ਉਦੋਂ ਮੁੜ ਕੇ ਨਹੀਂ ਬੋਲੇ ਫਿਰ, ਇਹ ਕਹਿੰਦੇ ਬੜਾ ਪੰਗਾ ਯਾਰ, ਤਾਂ ਇਹ ਸੋਚਿਆ ਨਹੀਂ ਸੀ ਕਦੇ। ਮੈਂ ਸੋਚਿਆ ਕਰੋ ਕਦੇ ਕਦੇ, ਸੋਚ ਵੀ ਲਿਆ ਕਰੋ ਕਦੇ ਕਦੇ। ਤੋ ਮਸਲਾ ਹੁਣ ਉੱਠਿਆ ਹੀ ਨਹੀਂ। ਪਹਿਲਾਂ ਦੋਨੇ ਸਰਕਾਰਾਂ, ਦੋਨੇ ਪਾਰਟੀਆਂ, ਖਾਸ ਤੌਰ ਤੇ ਅਕਾਲੀ ਦਲ ਵਾਲੇ, ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ, ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ। ਲੋ, ਕੁਰਬਾਨੀਆਂ ਦੇਣ ਨੂੰ ਅਸੀਂ, ਨਹਿਰਾਂ ਇਹਨਾਂ ਦੇ ਖੇਤਾਂ 'ਚ, ਕੁਰਬਾਨੀਆਂ ਦੇਣ ਨੂੰ ਅਸੀਂ। ਉਹੀ ਗੱਲ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ।
ਸਾਨੂੰ ਤਾਂ ਹੀ ਸਮਝਦੇ ਸੀਗੇ ਐਸ ਵਾਈ ਐਲ ਇੱਕ ਬੂੰਦ ਨਹੀਂ ਦੇਵਾਂਗੇ, ਆਪ ਹੀ ਕਰਾਇਆ ਸਾਰਾ ਕੁਝ। ਆਪਾਂ ਹੀ ਸਮਝੀ ਗਏ ਵੀ ਇਹੀ ਆ ਰਾਖਾ, ਇਹੀ ਆ ਰਾਖਾ। ਉਹ ਕਹਿੰਦਾ ਮੈਂ ਰਾਖਾ, ਉਹ ਕਹਿੰਦਾ ਮੈਂ ਰਾਖਾ, ਕੋਈ ਰਾਖੇ ਨਹੀਂ। ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ। ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ, ਉਹ ਤੱਕ ਤਾਂ ਉਹ ਮੂੰਹ ਜਿਹਾ ਵੀ ਸਾਫ਼ ਕਰ ਲੈਂਦੇ ਆ ਸਵੇਰ ਤੱਕ ਤਾਂ, ਵੀ ਸ਼ੱਕ ਨਾ ਪੈ ਜੇ ਕਿਤੇ। ਸ਼ੱਕ ਤਾਂ ਬਿੱਲੇ ਤੇ ਹੀ ਪਊਗਾ ਹੁਣ ਜੋ ਰਾਖੀ ਬਿਠਾਇਆ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।